ਕਹੇ ਵੀ ਭੈਣੀ ਇੱਥੇ ਹੀ ਰਹਿਣੀ।
ਹਾਂ, ਭੈਣੀ ਇੱਥੇ ਹੀ ਰਹਿਣੀ।
ਇੱਥੇ ਹੀ ਰਹਿਣੀ। ਭਈ ਭੈਣੀ 'ਚ ਬਾਹਰ ਜਾ ਕੇ ਨਹੀਂ ਵੱਸਦਾ ਬੰਦਾ। ਹਾਂਜੀ। ਇੱਥੇ ਆ ਕੇ ਵੱਸਦੇ ਨੇ, ਜੇ ਕੋਈ ਆ ਜੇ।
ਹਾਂ।
ਤੇ ਫਿਰ ਇੱਥੋਂ ਭਈ ਉਹ ਠੂਠਿਆਂ, ਉਹ ਕਹਿੰਦੇ ਉਹਨੂੰ ਜਦੋਂ ਨਾ ਕੁਛ, ਉਹਨਾਂ ਨੂੰ ਕਹਿੰਦਾ ਨਾ ਵੀ ਬਹੁਤ ਕੁਛ ਹੈ। ਤੇ ਉਹਨਾਂ ਨੂੰ ਭਾਈ ਉਹ ਕਰਿਆ, ਕਹਿੰਦਾ ਭਾਈ ਜਾਓ, ਕਹਿੰਦਾ ਭਾਈ ਤੁਸੀਂ ਤੁਹਾਡੇ ਉਹ ਆ, ਤੁਸੀਂ ਪਿੰਡ 'ਚ ਨਾ ਰਹੋ ਭੈਣੀ 'ਚ।
ਹਾਂ।
ਤੁਸੀਂ ਕਿਸੇ ਹੋਰ ਪਿੰਡ ਵਸ ਜਾਓ। ਉਹ ਇੱਕ ਘਰ ਭੈਣੀ 'ਚੋਂ ਜਾ ਕੇ ਠੂਠਿਆਂ ਵਾਲੀ ਵਸਿਆ।
ਅੱਛਾ।
ਇਹ ਹੁਣ ਜਮਾਂ ਪ੍ਰਤੱਖ ਹੋ ਗਈ ਇਹ।
ਹਾਂ।
ਠੂਠਿਆਂ ਵਾਲੀ ਵਸਿਆ। ਜਿਹੜੇ ਬੁੜ੍ਹਿਆਂ ਦੀ ਜ਼ਮੀਨ ਇੱਥੇ ਜੇ ਰਹਿੰਦੇ ਸੀਗੇ, ਉਹਨਾਂ ਦੀ ਜ਼ਮੀਨ ਜੋ ਰਾਜਸਥਾਨ 'ਚ ਗਏ ਨੇ, ਉਹਨਾਂ ਦੀ ਜ਼ਮੀਨ ਉਹਨਾਂ ਦੇ ਨਾਂ ਜਾ ਬੋਲੀ। ਉਹ ਆ ਕੇ ਕਹਿੰਦੇ ਭਈ ਸਾਡੀ ਬੁੜ੍ਹੇ ਦੀ ਜ਼ਮੀਨ ਬੋਲਦੀ ਆ।
ਹਾਂ।
ਇਹ ਠੂਠਿਆਂ ਵਾਲੇ ਕਹਿੰਦੇ ਹੁਣ ਤਿੰਨ ਭਾਈ ਨੇ ਹੁਣ।
ਹਾਂ।
ਉਹ ਕਹਿੰਦੇ ਜੀ ਭਾਈ ਦੇਖਾ ਸਾਡੀ ਰਜਿਸਟਰੀਆਂ ਦੇਖ ਲਓ ਤੇ ਇੰਤਕਾਲ ਦੇਖ ਲਓ।
ਹੂੰ।
ਤੇ ਉਹਨਾਂ ਨੇ ਭਾਈ ਫਿਰ ਦਾਅਵਾ ਉਹਨਾਂ ਨੇ ਕਰਤਾ, ਦਾਅਵਾ ਉਹਨਾਂ ਨੇ ਕਰਤਾ। ਮਾਰ ਮਰਾਈ ਵਾਲਾ ਕੰਮ ਹੋ ਗਿਆ।
ਹਾਂ।
ਫਿਰ ਇੱਥੇ ਜਦੋਂ ਆ ਕੇ ਇਹਨਾਂ ਨੇ ਭਾਈ ਇੱਥੇ ਦੁੱਧ ਪਾਣੀ ਛਕਾਇਆ, ਫਿਰ।